ਅੱਜ ਤੋਂ ਤਰਤਾਲੀ ਸੈਕਟਰ ਜਿਹੜੀਆਂ ਪੰਜਾਬ ਦੀਆਂ ਰੋਡਵੇਜ਼ ਬੱਸਾਂ ਨੇ ਔਰ PRTC ਬੱਸਾਂ ਨੇ, ਉਹ ਨਹੀਂ ਜਾਣਗੀਆਂ, ਕਿਉਂਕਿ ਟਾਈਮ ਟੇਬਲ ਨੂੰ ਲੈ ਕੇ ਚੰਡੀਗੜ੍ਹ ਟਰਾਂਸਪੋਰਟ ਅੰਡਰਟੇਕਿੰਗ ਔਰ ਪਨਬਸ ਔਰ ਪੰਜਾਬ ਰੋਡਵੇਜ਼ ਦੇ ਵਿਚਕਾਰ ਵਿਵਾਦ ਛਿੜਿਆ ਹੋਇਆ ਹੈ। ਬੀਤੇ ਕੱਲ ਤੋਂ ਇਹ ਲਗਾਤਾਰ ਜਾਰੀ ਹੈ। ਤਾਂ ਉਸ ਤੋਂ ਬਾਅਦ ਮੋਹਾਲੀ ਦੇ ਬੱਸ ਸਟੈਂਡ ਵਿਖੇ ਇਹ ਸਾਰੀਆਂ ਬੱਸਾਂ ਜਿਹੜੀਆਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਚੰਡੀਗੜ੍ਹ ਤੱਕ ਪਹੁੰਚਣੀਆਂ ਸੀ, ਉਹ ਮੋਹਾਲੀ ਔਰ ਜ਼ੀਰਕਪੁਰ ਤੱਕ ਜਾਣਗੀਆਂ। ਦੂਸਰੇ ਪਾਸੇ ਜਿਹੜੀ ਪਟਿਆਲੇ ਤੋਂ ਚੰਡੀਗੜ੍ਹ ਤੱਕ ਬੱਸ ਜਾਂਦੀ ਹੈ, ਸਿਰਫ ਪੰਜਾਬ ਰੋਡਵੇਜ਼ ਔਰ ਪਨਬਸ ਜਿਹੜੀ ਹੈਗੀ ਅੱਜ ਬਾਰਾਂ ਵਜੇ ਤੱਕ ਸਿਰਫ ਚੰਡੀਗੜ੍ਹ ਦੇ ਤਰਤਾਲੀ ਸੈਕਟਰ ਪਹੁੰਚੇਗੀ। ਉਸ ਤੋਂ ਬਾਅਦ ਜਿਹੜੀਆਂ ਲੋਕਲ ਬੱਸਾਂ ਨੇ ਉਹ ਵੀ ਬੰਦ ਕਰ ਦਿੱਤੀਆਂ ਜਾਣਗੀਆਂ। ਤਾਂ ਤਸਵੀਰਾਂ ਇੱਕ ਵਾਰ ਦਿਖਾ ਦਿੰਦੇ ਹਾਂ। ਇਹ ਬੱਸ ਸਟੈਂਡ ਜਿਹੜਾ ਕਿਸੇ ਵਕਤ ਖੰਡਰ ਬਣਿਆ ਬੈਠਾ ਸੀ ਔਰ ਅੱਜ ਹਰੇਕ ਸ਼ਹਿਰ ਦੇ ਵਿੱਚੋਂ ਬੱਸ ਜਿਹੜੀ ਆ ਉਹ ਚੰਡੀਗੜ੍ਹ ਪਹੁੰਚਣ ਵਾਲੀ ਮੋਹਾਲੀ ਦੇ ਬੱਸ ਸਟੈਂਡ ਤੱਕ ਪਹੁੰਚੇਗੀ ਔਰ ਮੋਹਾਲੀ ਬੱਸ ਸਟੈਂਡ ਤੋਂ ਰੁਕਣ ਤੋਂ ਬਾਅਦ ਹੀ ਜਿਹੜੀ ਹੈ ਵਾਪਸ ਮੁੜੇਗੀ, ਲੇਕਿਨ ਚੰਡੀਗੜ੍ਹ ਤੱਕ ਨਹੀਂ ਜਾਵੇਗੀ। ਇੱਕ ਗੱਲਬਾਤ ਦੌਰਾਨ ਜਿਹੜੇ ਜੁਆਇੰਟ ਸੈਕਟਰੀ ਸੀਗੇ, ਉਹਨਾਂ ਦੇ ਨਾਲ ਜਦੋਂ ਗੱਲਬਾਤ ਹੋਈ ਹੈ ਪੰਜਾਬ ਰੋਡਵੇਜ਼ ਦੇ, ਤਾਂ ਉਹਨਾਂ ਨੇ ਸਿੱਧੇ ਤੌਰ ਦੇ ਉੱਪਰ ਇਸ ਬਾਰੇ ਜਿਹੜੀ ਜਾਣਕਾਰੀ ਵੀ ਦਿੱਤੀ ਹੈ ਕਿ ਟਾਈਮ ਨੂੰ ਲੈ ਕੇ ਵਿਵਾਦ ਛਿੜਿਆ ਹੋਇਆ ਹੈ, ਟਾਈਮ ਟੇਬਲ ਨੂੰ ਲੈ ਕੇ, ਕਿਉਂਕਿ ਟਾਈਮ ਟੇਬਲ ਮੈਚ ਨਹੀਂ ਸੀ ਕਰਦਾ, ਜਿਸ ਤੋਂ ਬਾਅਦ ਆਮ ਲੋਕ ਜਿਹੜੇ ਨੇ ਉਹ ਵੀ ਪਰੇਸ਼ਾਨ ਹੁੰਦੇ ਨੇ। ਕਿਉਂਕਿ ਇਸ ਦੇ ਵਿੱਚ ਵੱਡੀ ਜਿਹੜੀ ਗੱਲ ਇਹ ਵੀ ਹੈ ਵੀ ਜਿੱਥੇ ਹੁਣ ਸਿੱਧੇ ਤੌਰ ਦੇ ਉੱਪਰ ਜਿਹੜਾ ਟਾਈਮ ਟੇਬਲ ਹੈ ਉਹ ਦੋਨਾਂ ਜਿਹੜੇ ਚੰਡੀਗੜ੍ਹ ਔਰ ਪੰਜਾਬ ਦੇ ਵਿੱਚ ਜਿਹੜੀ ਟਰਾਂਸਪੋਰਟ ਉਹਨਾਂ ਨੇ ਹੀ ਤੈਅ ਕਰਨਾ ਹੁੰਦਾ, ਟਾਈਮ ਟੇਬਲ ਬਣਾਉਣਾ ਹੁੰਦਾ, ਲੇਕਿਨ ਇਸ ਵਾਰ ਖੁਦ ਮੁਖਤਿਆਰੀ ਦੇ ਨਾਲ ਟਾਈਮ ਟੇਬਲ ਜਿਹੜਾ ਹੈਗਾ ਉਹ ਚੰਡੀਗੜ੍ਹ ਟਰਾਂਸਪੋਰਟ ਅੰਡਰਟੇਕਿੰਗ ਨੇ ਬਣਾਇਆ ਸੀ, ਜਿਸ ਤੋਂ ਬਾਅਦ ਇਹ ਸਾਰਾ ਵਿਵਾਦ ਜਿਹੜਾ ਉਹ ਛਿੜਿਆ। ਤਾਂ ਹੁਣ ਗੱਲਬਾਤ ਜਿਹੜੀ ਹੈਗੀ ਆ ਉਹ ਕਰਦੇ ਹਾਂ ਕਿ ਪੂਰਾ ਮਾਮਲਾ ਕੀ ਸੀਗਾ। ਜਿਹੜੇ ਪ੍ਰਧਾਨ ਨੇ ਉਹ ਵੀ ਨਾਲ ਨੇ ਸਾਡੇ। ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਜਗਜੀਤ ਸਿੰਘ ਆ, Punbus P R T C contract worker union Chandigarh depot ਤੋਂ ਪ੍ਰਧਾਨ ਹੈ।
ਕੀ ਪੂਰਾ ਮਾਮਲਾ ਕੀ ਹੈ? ਬੱਸਾਂ ਜਿਹੜੀਆਂ ਹੈਗੀਆਂ ਹੁਣ ਚੰਡੀਗੜ੍ਹ 'ਚ ਨਹੀਂ ਜਾਣਗੀਆਂ, ਕਿਉਂ ਨਹੀਂ ਜਾਣਗੀਆਂ, ਕਦੋਂ ਤੱਕ ਨਹੀਂ ਜਾਣਗੀਆਂ?
ਸਰ, ਸਾਡਾ ਆਪਣਾ ਸਟੇਟ ਵਾਈਜ਼ ਐਗਰੀਮੈਂਟ ਹੋਇਆ ਸੀ ਦੋ ਹਜ਼ਾਰ ਅੱਠ ਦੇ ਵਿੱਚ ਸਿਟੀ you ਨਾਲ, ਜਿਹਦੇ ਵਿੱਚ ਉਹਨਾਂ ਨੂੰ ਤੈਅ ਕੀਤੇ ਗਏ ਕਿਲੋਮੀਟਰ ਦਿੱਤੇ ਗਏ ਸੀ ਉਨੱਤੀ ਹਜ਼ਾਰ ਪੰਜ ਸੌ ਬਾਹਠ ਕਿਲੋਮੀਟਰ, ਜੋ ਹੁਣ ਉਹ ਉਹਨਾਂ ਤੋਂ ਐਗਰੀਮੈਂਟ ਤੋਂ ਬਾਹਰ ਜਾ ਕੇ ਇਸ ਟਾਈਮ ਉਹ ਕਰ ਰਹੇ ਨੇ ਤਰਤਾਲੀ ਹਜ਼ਾਰ ਕਿਲੋਮੀਟਰ। ਜਿੰਨਾ ਤੱਕ ਦੁਬਾਰਾ ਕੋਈ ਐਗਰੀਮੈਂਟ ਨਹੀਂ ਹੁੰਦਾ ਤਾਂ ਉਹਦੇ ਤੋਂ ਬਾਹਰ ਜਾ ਕੇ ਆਪਾਂ ਜੋ ਕਿਲੋਮੀਟਰ ਕਰਦੇ ਆ ਉਹ ਬੇਕਾਨੂੰਨੀ ਹੋ ਜਾਂਦੇ ਆ, ਤੇ ਕਾਨੂੰਨ ਤੋਂ ਬਾਹਰ ਜਾ ਕੇ ਉਹਨਾਂ ਨੇ ਇਹ ਕੰਮ ਕੀਤਾ ਹੈ। ਇੱਕ ਤਾਂ ਪ੍ਰੋਬਲਮ ਇਹ ਸੀ ਸਾਡੀ, ਤੇ ਦੂਸਰੀ ਸਾਨੂੰ ਪ੍ਰੋਬਲਮ ਆ ਰਹੀ ਹੈ ਜੋ ਅੱਡੇ ਦੀ ਅੱਡਾ ਫੀਸ ਆ, ਉਹ ਬਹੁਤ ਜ਼ਿਆਦਾ ਉਹਨਾਂ ਨੇ ਡਬਲ ਕੀਤੀ ਹੋਈ ਆ, ਤੇ ਜੋ ਕਿ ਕਿਸੇ ਵੀ ਪੰਜਾਬ 'ਚ ਆਪਾਂ ਜਾਂਦੇ ਹਾਂ ਤਾਂ ਕਿਤੇ ਵੀ ਇੰਨੀ ਫੀਸ ਨਹੀਂ ਲੱਗਦੀ ਕਿਸੇ ਵੀ ਗੱਡੀ ਦੀ। ਤੇ ਜਿਵੇਂ ਹੁਣ ਆਪਾਂ ਕਦੇ ਸਵਾਰੀ ਲਾਹ ਕੇ ਅੰਦਰੋਂ ਬਾਹਰ ਕੱਢਣੀ ਆ ਗੱਡੀ ਤਾਂ ਉਹਦੀ ਵੀ ਸੌ ਸੌ ਦੋ ਦੋ ਸੌ ਰੁਪਈਆ ਫੀਸ ਕੱਟ ਲੈਂਦੇ, ਜਦ ਕਿ ਪੂਰੇ ਪੰਜਾਬ 'ਚ ਕਿਤੇ ਵੀ ਖਾਲੀ ਗੱਡੀ ਦੀ ਕਿਤੇ ਵੀ ਪਰਚੀ ਨਹੀਂ ਲੱਗਦੀ।
ਕਿਉਂਕਿ ਜੇਕਰ ਗੱਲ ਕਰੀ ਤਾਂ ਇੱਕ ਟਾਈਮ ਟੇਬਲ ਨੂੰ ਲੈ ਕੇ ਵੀ ਗੱਲਬਾਤ ਹੋਈ ਸੀ ਵੀ ਟਾਈਮ ਟੇਬਲ ਦਾ ਵੀ ਵਿਵਾਦ ਹੈ, ਉਹਨਾਂ ਨੇ ਖੁਦ ਮੁਖਤਿਆਰੀ ਦੇ ਨਾਲ ਟਾਈਮ ਟੇਬਲ ਆਪਣਾ ਤਿਆਰ ਕੀਤਾ ਹੈ। ਪੰਜਾਬ ਨੂੰ ਇਸ ਬਾਰੇ ਕਈ ਗੱਡੀਆਂ ਜਿਹੜੀਆਂ ਹੈਗੀਆਂ ਉਹਨਾਂ ਦਾ ਟਾਈਮ ਕਲੈਸ਼ ਹੋ ਰਿਹਾ ਸੀ, ਰੋਕਿਆ ਵੀ ਨਹੀਂ। ਫਿਰ ਵੀ ਜਿਹੜਾ ਹੁਣ ਇਹਦੇ ਪਿੱਛੇ ਕਾਰਨ ਕੀ ਲੱਗਦਾ ਹੈ? ਚੰਡੀਗੜ੍ਹ ਜਿਹੜਾ ਹੈਗਾ ਪ੍ਰਸ਼ਾਸਨ ਜਾਂ ਜਿਹੜਾ ਚੰਡੀਗੜ੍ਹ ਟਰਾਂਸਪੋਰਟ ਅੰਡਰਟੇਕਿੰਗ ਉਹ ਤੁਹਾਨੂੰ ਅੰਦਰ ਜਾਣਾ ਨਹੀਂ ਦੇਣਾ ਚਾਹੁੰਦੀ ਜਾਂ ਬੱਸਾਂ ਰੋਕਣੀਆਂ ਚਾਹੁੰਦੀ ਹੈ, ਜਿਸ ਤੋਂ ਬਾਅਦ ਇਹ ਸਾਰਾ ਕੁਝ ਹੋਇਆ?
ਨਹੀਂ ਸਰ, ਉਹਨਾਂ ਦੇ ਦਰਅਸਲ ਗੱਲ ਇੱਦਾਂ ਹੁੰਦੀ ਹੈ ਕਿ ਜਿਸ ਆਪਣੇ ਰੂਟ 'ਤੇ ਜਿਵੇਂ ਮੇਜਰ ਆਪਰੇਟਰ ਹੁੰਦਾ ਕੋਈ ਵੀ, ਜਿਵੇਂ ਹੁਣ ਰੋਡਵੇਜ਼ ਆ, ਰੋਡਵੇਜ਼ ਦਾ ਡੇਢ ਸੌ ਟਾਈਮ ਹੈ, ਤਾਂ ਜੇ ਉੱਥੇ ਟਾਈਮ ਟੇਬਲ ਬਣਾਉਣਾ ਤਾਂ ਰੋਡਵੇਜ਼ ਦੀ ਮਰਜ਼ੀ ਨਾਲ ਬਣਨਾ ਚਾਹੀਦਾ, ਕਿਉਂਕਿ ਜੋ ਮੇਜਰ ਆਪਰੇਟਰ ਉਹੀ ਬਣਾਉਂਦਾ ਹੁੰਦਾ ਟਾਈਮ ਟੇਬਲ। ਪਰ ਇਹਨਾਂ ਨੇ ਹੁਣ ਕੀ ਕੁਝ ਸਾਲਾਂ ਤੋਂ ਇਹ ਕੰਮ ਕਰਨਾ ਸ਼ੁਰੂ ਕਰਤਾ ਵੀ ਜੋ ਆ ਟਾਈਮ ਟੇਬਲ ਦੀ ਮੁਖਤਿਆਰੀ ਖੁਦ ਆਪਣੇ ਹੱਥ 'ਚ ਲੈਣਾ ਚਾਹੁੰਦੇ ਨੇ, ਜਦ ਕਿ ਇਹਨਾਂ ਦੇ ਦਸ ਤੋਂ ਬਾਰਾਂ ਟਾਈਮਾਂ ਤੋਂ ਵੱਧ ਕਿਸੇ ਰੂਟ 'ਤੇ ਟਾਈਮ ਨਹੀਂ, ਤਾਂ ਉੱਥੇ ਇਹਨਾਂ ਦਾ ਹੱਕ ਨਹੀਂ ਬਣਦਾ ਵੀ ਦੋ ਸੌ ਟਾਈਮ ਵਾਲੇ ਦੇ ਨਾਲ ਉਹ ਕਰਨਾ। ਹਾਂ, ਇਹ ਜ਼ਰੂਰ ਆਪਾਂ ਸਹਿਮਤੀ ਨਾਲ, ਬਹੁਤ ਸਹਿਮਤੀ ਨਾਲ ਬਹਿ ਕੇ ਬਣਾ ਸਕਦੇ ਹਾਂ। ਜੋ ਇਹਦੇ ਕਰਕੇ ਥੋੜ੍ਹਾ ਜਿਹਾ ਧੱਕਾ ਹੋ ਰਿਹਾ, ਉਹ ਵੀ ਸਾਡੇ ਟਾਈਮ ਟੇਬਲ 'ਚ ਤੋੜ ਮਰੋੜ ਕੀਤੀ ਜਾ ਰਹੀ ਹੈ।
ਤੇ ਹੁਣ ਜਿਹੜੀਆਂ ਚੰਡੀਗੜ੍ਹ ਦੀਆਂ ਜਿਹੜੀਆਂ ਲੋਕਲ ਬੱਸਾਂ ਨੇ ਉਹ ਹਲੇ ਤੱਕ ਮੋਹਾਲੀ ਪੰਜਾਬ 'ਚ ਪਹੁੰਚ ਰਹੀਆਂ, ਉਹ ਵੀ ਬੰਦ ਕਰੋਗੇ? ਔਰ ਅਗਲਾ ਐਕਸ਼ਨ ਤੁਹਾਡਾ ਕੀ ਹੈ? ਕੀ ਰਣਨੀਤੀ ਬਣਾਈ ਤੁਸੀਂ ਆਪਣੇ ਸੀਨੀਅਰਸ ਨਾਲ ਗੱਲਬਾਤ ਕਰਕੇ?
ਸਰ, ਅਸੀਂ ਇਹਨਾਂ ਨਾਲ ਤੇਈ ਸੱਤ ਦੋ ਹਜ਼ਾਰ ਚੌ ਤੇਈ ਸਤਾਈ ਤਿੰਨ ਦੋ ਹਜ਼ਾਰ ਚੌਵੀ ਨੂੰ ਪਹਿਲਾਂ ਨੋਟਿਸ ਦਿੱਤਾ ਸੀਗਾ। ਉਹਦੇ ਵਿੱਚ ਅਸੀਂ ਆਪਣੀਆਂ ਮੰਗਾਂ ਲਿਖ ਕੇ ਦਿੱਤੀਆਂ ਸੀ ਵੀ ਤੁਸੀਂ ਇਹ ਸਾਡਾ ਮੀਟਿੰਗ ਬੁਲਾ ਕੇ ਜਾਂ ਕੋਈ ਵੀ ਆਪਾਂ ਇਕੱਠੇ ਟੇਬਲ ਟਾਕ ਮੀਟਿੰਗ ਕਰਕੇ ਇਹਨਾਂ ਦਾ ਹੱਲ ਲੱਭੀਏ। ਪਰ ਇਹਨਾਂ ਵੱਲੋਂ ਕੋਈ ਵੀ ਉਹਦੇ ਆਪਾਂ ਨੂੰ ਕਦੇ ਮੀਟਿੰਗ ਨਹੀਂ ਬੁਲਾਈ ਗਈ, ਨਾ ਹੀ ਸਾਨੂੰ ਬੁਲਾ ਕੇ ਕੋਈ ਗੱਲਬਾਤ ਕੀਤੀ ਗਈ ਆ ਸੀ ਟੀ ਯੂ ਪ੍ਰਸ਼ਾਸਨ ਵੱਲੋਂ। ਅਸੀਂ ਤਾਂ ਕਹਿੰਦੇ ਸੀ ਵੀ ਟੇਬਲ ਟਾਕ ਮੀਟਿੰਗ ਹੋ ਜੂਗੀ ਤਾਂ ਸਾਨੂੰ ਇੰਨੀਆਂ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਏ, ਪਰ ਉਹਨਾਂ ਵੱਲੋਂ ਕੋਈ ਵੀ ਸਾਨੂੰ ਅੱਜ ਤੱਕ ਬੁਲਾਵਾ ਨਹੀਂ ਆਇਆ ਇਸ ਚੀਜ਼ ਦਾ।
ਉਹਦੇ ਨਾਲ ਜਿਵੇਂ ਮੰਨ ਲਓ ਹੁਣ ਉਹ ਯੂਟੀ ਹੈ ਔਰ ਇਹ ਪੰਜਾਬ ਦੀਆਂ ਸਾਰੀਆਂ ਬੱਸਾਂ ਉੱਥੋਂ ਤੱਕ ਪਹੁੰਚਦੀਆਂ ਜਿਹੜੀਆਂ ਸਰਕਾਰੀ ਬੱਸਾਂ ਨੇ, ਕੁਝ ਕੁ ਪ੍ਰਾਈਵੇਟ ਵੀ ਜਾਂਦੀਆਂ ਸੀ ਲੈ ਤੇ ਕਿ ਜਿਸ ਤਰੀਕੇ ਨਾਲ ਵੀ, ਤਾਂ ਹੁਣ ਸਾਰੀਆਂ ਬੰਦ ਕਰਤੀਆਂ ਤੁਸੀਂ ਆਪਣੇ ਐਂਡ ਤੋਂ, ਔਰ ਉਹਨਾਂ ਦੀਆਂ ਬੱਸਾਂ ਜਿਹੜੀਆਂ ਹੈਗੀਆਂ ਉਹ ਪੰਜਾਬ 'ਚ ਐਂਟਰ ਕਰਨਗੀਆਂ ਜਾਂ ਉਹ ਵੀ ਬੰਦ ਕਰਨੀਆਂ?
ਹਾਂਜੀ ਹਾਂਜੀ ਹਾਂਜੀ। ਅਸੀਂ ਸਰ ਕੱਲ੍ਹ ਤੱਕ ਪਹਿਲਾਂ ਪਨਬਸ ਬੰਦ ਕੀਤੀ, ਪ- ਪੰਜਾਬ ਰੋਡਵੇਜ਼ ਪਨਬਸ ਬੰਦ ਸੀਗੀ ਚੰਡੀਗੜ੍ਹ ਐਂਟਰ ਹੋਣ ਤੋਂ। ਅੱਜ ਜਿਹੜੀ ਆ ਹੁਣ ਇਸ ਟਾਈਮ ਤੋਂ PRTC ਵੀ ਬੰਦ ਹੋ ਚੁੱਕੀ ਹੈ। ਜੇਕਰ ਫਿਰ ਵੀ ਸਾਡੇ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਂਦਾ ਤਾਂ ਫਿਰ ਆਉਣ ਵਾਲੇ ਟਾਈਮ 'ਚ ਸਾਡੇ ਨੂੰ ਐਚ ਆਰ ਟੀ ਸੀ ਨੇ ਜੋ ਹੈ ਉਹ ਸਾਨੂੰ ਭਰੋਸਾ ਦਿੱਤਾ ਵੀ ਅਸੀਂ ਤੁਹਾਡੇ ਨਾਲ ਸਮਰਥਨ ਦਿੱਤਾ ਵੀ ਅਸੀਂ ਤੁਹਾਡੇ ਨਾਲ ਗੱਡੀਆਂ ਬੰਦ ਕਰਾਂਗੇ।
ਮਤਲਬ ਐਚ ਆਰ ਟੀ ਸੀ ਨੂੰ ਵੀ ਸੇਮ ਉਹਨਾਂ ਦਾ ਵੀ ਉਹ ਪ੍ਰੋਬਲਮ, ਉਹਨਾਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾਂਦਾ।
ਹਾਂਜੀ ਹਾਂ, ਉਹਨਾਂ ਨੂੰ ਵੀ ਅੰਦਰ ਜਾਣ ਦੀ ਪ੍ਰੋਬਲਮ ਨਹੀਂ ਸਰ, ਟਾਈਮ ਟੇਬਲ ਪਿੱਛੇ ਜਾਂ ਛੋਟੀਆਂ ਛੋਟੀਆਂ ਜੋ ਵੀ ਤੁਹਾਨੂੰ ਪ੍ਰੋਬਲਮਾਂ ਦਿੱਕਤਾਂ ਦੱਸੀਆਂ, ਟਾਈਮ ਟੇਬਲ ਵਾਲੀ ਦਿੱਕਤ ਹੋ ਗਈ, ਅੱਡਾ ਫੀਸ ਦੀ ਦਿੱਕਤ ਹੋ ਗਈ, ਉਹ ਬਹੁਤ ਜ਼ਿਆਦਾ ਨਜਾਇਜ਼ ਖਰਚੇ ਨੇ ਜੋ ਕਿ ਟਰਾਂਸਪੋਰਟ ਵਿਭਾਗ 'ਤੇ ਮਹਿੰਗੇ ਭਾਰੀ ਪੈ ਰਹੇ ਨੇ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਤਸਵੀਰਾਂ ਇੱਕ ਵਾਰ ਦਿਖਾਉਂਦੇ ਹਾਂ ਵੀ ਇਹੀ ਬੱਸ ਸਟੈਂਡ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੇਲੇ ਬਣਿਆ ਸੀ, ਲੇਕਿਨ ਕਿਤੇ ਨਾ ਕਿਤੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਨੇ, ਕਿਉਂਕਿ ਲੋਕੀ ਜਿਹੜੇ ਨੇ ਉਹ ਦੂਰ ਦਰੇਡਿਓਂ ਪਹੁੰਚਦੇ ਨੇ, ਲੇਕਿਨ ਚੰਡੀਗੜ੍ਹ ਜਾਣਾ ਚਾਹੁੰਦੇ ਨੇ, ਪਰ ਚੰਡੀਗੜ੍ਹ ਜਿਹੜੀਆਂ ਬੱਸਾਂ ਨੇ ਉਹ ਨਹੀਂ ਜਾ ਪਾਉਂਦੀਆਂ। ਪਰ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਹੁਣ ਕਿਸ ਤਰੀਕੇ ਦੇ ਨਾਲ ਇਹਨਾਂ ਬੱਸਾਂ ਨੂੰ ਮੋਹਾਲੀ ਦੇ ਵਿੱਚ ਹੀ ਰੋਕਿਆ ਗਿਆ ਪਨਬਸ ਐਸੋਸੀਏਸ਼ਨ ਵੱਲੋਂ ਔਰ ਨਾਲ ਹੀ PRTC ਵੱਲੋਂ ਵੀ। ਮੋਹਾਲੀ ਦੇ ਬੱਸ ਸਟੈਂਡ ਦੇ ਵਿੱਚ ਤੱਕ ਜਿਹੜੀਆਂ ਸਵਾਰੀਆਂ ਨੇ ਚੰਡੀਗੜ੍ਹ ਵਾਲੀਆਂ ਉਹ ਵੀ ਮੋਹਾਲੀ ਬੱਸ ਸਟੈਂਡ ਤੱਕ ਹੀ ਜਾਣਗੀਆਂ, ਲੇਕਿਨ ਦੂਸਰੀ ਤਰਫ ਜਿਹੜੀ ਜਿਹੜੇ ਲੋਕ ਨੇ ਉਹ ਵੀ ਜੇਕਰ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਪਰੇਸ਼ਾਨ ਹੁੰਦੇ ਨੇ। ਤਾਂ ਹੁਣ ਤੁਸੀਂ ਕਿੱਥੋਂ ਤੱਕ ਇਹ ਬੱਸ ਕਿੱਥੋਂ ਤੱਕ ਲੈ ਕੇ ਜਾਣੀ ਹੈ?
ਵੀਰ ਜੀ, ਇਹ ਅੰਮ੍ਰਿਤਸਰ ਜਾਣਾ ਮੈਂ ਇੱਥੋਂ।
ਚੰਡੀਗੜ੍ਹ ਬਿਲਕੁਲ ਵੀ ਐਂਟਰ ਨਹੀਂ ਕਰਦੇ ਹੋ ਤੁਸੀਂ ਜਿਹੜੀਆਂ ਸਰਕਾਰੀ ਬੱਸਾਂ ਨੇ?
ਨਹੀਂ, ਸਾਡੀ ਯੂਨੀਅਨ ਨੇ ਸਾਨੂੰ ਆਖਿਆ ਕਿ ਐਂਟਰ ਨਹੀਂ ਕਰਨਾ ਚੰਡੀਗੜ੍ਹ ਅਸੀਂ।
ਇਹਦੇ ਨਾਲ ਫਿਰ ਜਿਹੜੇ ਆਮ ਲੋਕ ਨੇ ਉਹ ਵੀ ਪਰੇਸ਼ਾਨ ਹੁੰਦੇ ਨੇ, ਜਿਹੜੇ ਜਿਹੜੇ ਚੰਡੀਗੜ੍ਹ ਜਾਣਾ ਚਾਹੁੰਦੇ ਸੀ, ਫਿਰ ਉਹਨਾਂ ਨੂੰ ਮੋਹਾਲੀ ਔਰ ਜੀਰਕਪੁਰ ਤੱਕ ਲੈ ਕੇ ਜਾਣਾ ਜਾਂ ਕੋਈ ਹੋਰ ਵੀ ਰਸਤਾ ਰੱਖਿਆ ਵਿੱਚ ਕਰ?
ਨਹੀਂ ਵੀਰ ਜੀ, ਸਾਨੂੰ ਜਿਹੜਾ ਯੂਨੀਅਨ ਵੱਲੋਂ ਤੇ ਸਰਕਾਰ ਵੱਲੋਂ ਆਰਡਰ ਹੈ, ਉਹ ਇੱਥੋਂ ਤੱਕ ਹੀ ਹੈ ਕਿ ਮੋਹਾਲੀ ਬੱਸ ਸਟੈਂਡ ਤੱਕ ਹੀ ਆਉਣਾ। ਇੱਥੋਂ ਫਿਰ ਜਿਹੜੀਆਂ ਸਿਟੀ you ਦੀਆਂ ਬੱਸਾਂ ਗਾੜੀ ਲੱਗੀਆਂ ਹੋਈਆਂ ਵਾ ਤੇ ਤਰਤਾਲੀ ਸੈਕਟਰੀ ਖੜ ਨੂੰ, ਉਹ ਲੈ ਕੇ ਜਾਣ ਡੀਆਂ ਬਾਹਰੋਂ, ਤੇ ਸਾਨੂੰ ਇੱਥੋਂ ਤੱਕ ਹੀ ਆਰਡਰ ਵਿੱਚ।
ਧੰਨਵਾਦ ਜੀ। ਤਾਂ ਕਿਸੇ ਵੇਲੇ ਇਹ ਬੱਸਾਂ ਜਿਹੜੀਆਂ ਸੀਗੀਆਂ ਇਹ ਬੱਸ ਸਟੈਂਡ ਤੱਕ ਪਹੁੰਚ ਕੇ ਬਾਹਰ ਹੀ ਸਵਾਰੀ ਉਤਾਰ ਕੇ ਫਿਰ ਵਾਪਸ ਚੰਡੀਗੜ੍ਹ ਤੱਕ ਨੂੰ ਜਾਂਦੀਆਂ ਸੀ, ਲੇਕਿਨ ਹੁਣ ਜਦੋਂ ਚੰਡੀਗੜ੍ਹ ਦੇ ਵਿੱਚ ਵਾਦ ਵਿਵਾਦ ਛਿੜਨ ਤੋਂ ਬਾਅਦ ਇਹ ਪੂਰਾ ਮਾਮਲਾ ਜਿਹੜਾ ਅਮਲ ਦੇ ਵਿੱਚ ਆਇਆ, ਇਸ ਦੇ ਨਾਲ ਆਮ ਜਨਜੀਵਨ ਵੀ ਜਿਹੜਾ ਉਹ ਪ੍ਰਭਾਵਿਤ ਹੁੰਦਾ ਹੈ। ਲੋਕ ਜਿਹੜੇ ਆਪਣੇ ਕੰਮਾਂ ਦੇ ਲਈ ਚੰਡੀਗੜ੍ਹ ਪਹੁੰਚਦੇ ਸੀ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਦੀ ਹੁੰਦੇ ਹੋਏ ਔਰ ਚੰਡੀਗੜ੍ਹ ਤੋਂ ਵਾਪਸ ਹਿਮਾਚਲ, ਹਰਿਆਣਾ ਔਰ ਪੰਜਾਬ ਵੱਲ ਨੂੰ ਆਉਂਦੇ ਸੀ, ਤਾਂ ਉਹ ਬੱਸਾਂ ਹੁਣ ਪੰਜਾਬ ਦੀ ਜਿਹੜੀਆਂ ਰੋਡਵੇਜ਼ ਹੈ ਔਰ PRTC ਹੈ ਉਹ ਬੰਦ ਹੋ ਗਈਆਂ। ਉਹਨਾਂ ਦਾ ਸਮਝੌਤਾ ਹੁੰਦਾ ਹੈ ਜਾਂ ਨਹੀਂ ਹੁੰਦਾ, ਵਾਦ ਵਿਵਾਦ ਲਗਾਤਾਰ ਜਾਰੀ ਹੈ। ਲੇਕਿਨ ਉਸ ਦੇ ਵਿੱਚ ਇੱਕ ਅਹਿਮ ਖਬਰ ਇਹ ਵੀ ਹੈ ਕਿ ਹਰਿਆਣਾ ਰੋਡਵੇਜ਼ ਜਿਹੜਾ ਹੈਗਾ, ਹਰਿਆਣਾ ਰੋਡਵੇਜ਼ ਐਚ ਆਰ ਟੀ ਸੀ ਨੇ ਵੀ ਨਾਲ ਸਮਰਥਨ ਦਿੱਤਾ ਹੈ, ਉਹ ਵੀ ਚੰਡੀਗੜ੍ਹ ਦੇ ਵਿੱਚ ਨਹੀਂ ਜਾਵੇਗਾ ਔਰ ਜਿਹੜੀਆਂ ਉਹਨਾਂ ਦੀਆਂ ਅਖੀਰੀ ਹਰਿਆਣੇ ਦਾ ਜਿਹੜਾ ਬੱਸ ਸਟੈਂਡ ਹੈ ਉੱਥੋਂ ਤੱਕ ਬੱਸਾਂ ਪਹੁੰਚਣਗੀਆਂ ਔਰ ਪੰਜਾਬ ਦੇ ਨਾਲ ਸਹਿਮਤੀ ਹੋ ਕੇ ਪੰਜਾਬ ਦੇ ਵਿੱਚ ਜਿਹੜੀਆਂ ਦਾਖਲ ਹੋਣਗੀਆਂ, ਲੇਕਿਨ ਚੰਡੀਗੜ੍ਹ ਤੱਕ ਨਹੀਂ ਪਹੁੰਚਣਗੀਆਂ। ਲੇਕਿਨ ਚੰਡੀਗੜ੍ਹ ਦੀਆਂ ਜਿਹੜੇ ਲੋਕਲ ਬੱਸਾਂ ਨੇ ਉਹ ਵੀ ਕੱਲ੍ਹ ਬਾਰਾਂ ਵਜੇ ਤੋਂ ਬਾਅਦ ਬੰਦ ਕਰ ਦਿੱਤੀਆਂ ਜਾਣਗੀਆਂ, ਕਿਉਂਕਿ ਪ੍ਰਸ਼ਾਸਨ ਦੇ ਨਾਲ ਜਦੋਂ ਤੱਕ ਕੋਈ ਗੱਲਬਾਤ ਨਹੀਂ ਹੁੰਦੀ, ਕੋਈ ਵੇਰਵਾ ਨਹੀਂ ਸਾਂਝਾ ਹੁੰਦਾ, ਉਦੋਂ ਤੱਕ ਇਹ ਇਸੇ ਤਰ੍ਹਾਂ ਵਿਵਾਦ ਜਿਹੜਾ ਹੈਗਾ ਉਹ ਚੱਲਦਾ ਰਹੇਗਾ। ਦੂਸਰੇ ਪਾਸੇ ਟ੍ਰੇਨਾਂ ਦੀ ਗੱਲ ਲੈ ਲਈਏ ਤਾਂ ਕਿਸਾਨਾਂ ਵੱਲੋਂ ਸ਼ੰਭੂ ਰੇਲਵੇ ਟਰੈਕ ਨੂੰ ਬੰਦ ਕੀਤਾ ਹੋਇਆ ਹੈ, ਜਿਸ ਤੋਂ ਬਾਅਦ ਅੰਬਾਲੇ ਤੋਂ ਸਿੱਧੀਆਂ ਟ੍ਰੇਨਾਂ ਜਿਹੜੀਆਂ ਹੁਣ ਲੁਧਿਆਣੇ ਤੱਕ ਨਹੀਂ ਪਹੁੰਚਦੀਆਂ। ਅੰਬਾਲੇ ਤੋਂ ਵਾਇਆ ਖਨੌਰੀ ਜਾਂ ਫਿਰ ਵਾਇਆ ਚੰਡੀਗੜ੍ਹ ਹੋ ਕੇ ਹੀ ਜਿਹੜੀਆਂ ਲੁਧਿਆਣਾ, ਜਲੰਧਰ, ਅੰਮ੍ਰਿਤਸਰ ਤੱਕ ਟ੍ਰੇਨਾਂ ਜਾਣਗੀਆਂ। ਲਗਾਤਾਰ ਲਗਭਗ ਦੋ ਸੌ ਤੋਂ ਵੱਧ ਟ੍ਰੇਨਾਂ ਜਿਹੜੀਆਂ ਨੇ ਉਹ ਪ੍ਰਭਾਵਿਤ ਹੋ ਰਹੀਆਂ ਨੇ ਉਸੇ ਰੇਲਵੇ ਟਰੈਕ ਰਾਹੀਂ। ਤਾਂ ਕਿਵੇਂ ਪ੍ਰਸ਼ਾਸਨ ਜਿਹੜਾ ਇਸ ਨੂੰ ਟੈਕਲ ਕਰਦਾ ਹੈ, ਚੰਡੀਗੜ੍ਹ ਔਰ ਪੰਜਾਬ ਦੇ ਨਾਲ ਔਰ ਹਰਿਆਣੇ ਦੇ ਨਾਲ ਸਾਰਾ ਮਾਮਲਾ ਜਿਹੜਾ ਉਹ ਸਾਂਝਾ ਹੋਵੇਗਾ, ਜਿਸ ਤੋਂ ਬਾਅਦ ਜਿਹੜੀ ਆਮ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ ਉਸ ਦੇ ਉੱਤੇ ਕੋਈ ਹੱਲ ਕੱਢਿਆ ਜਾ ਸਕਦਾ ਹੈ। ਕੈਮਰਾਮੈਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, Dainik Savera ਟੀਵੀ, ਮੋਹਾਲੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।